ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 11 ਚੇਤ ਸ਼ਹਿਨਸ਼ਾਹੀ ਸੰਮਤ 1 Mai Guri de Ghar Dhingali. ਵਕਤ ਕਹੇ ਗੁਰਮੁਖੋ ਸੋਹਣਾ ਵੇਲਾ ਸਰਨ ਦਾ, ਥਿਤ ਵਾਰ ਘੜੀ ਪਲ ਮਿਲੇ ਵਡਿਆਈਆ। ਵੇਲਾ ਆ ਗਿਆ ਜੀਵਦਿਆਂ ਹੀ ਮਰਨ ਦਾ। ਵੇਲਾ ਆ ਗਿਆ ਜੀਵਦਿਆਂ ਹੀ ਮਰਨ ਦਾ, ਜੀਵਨ ਸਤਿਗੁਰ ਝੋਲੀ ਪਾਈਆ। ਟਾਈਮ ਆ ਗਿਆ ਮੰਜ਼ਲ ਚੜ੍ਹਨ ਦਾ, ਚੜ੍ਹਨਾ ਚਾਈਂ ਚਾਈਆਂ। ਸਮਾਂ ਸੁਹਾ ਰਿਹਾ ਕਰਨੀ ਕਰਨ ਦਾ, ਕਰਤਾ ਪੁਰਖ ਕਰਨੀ ਰਿਹਾ ਕਮਾਈਆ। ਮਜ਼ਾਰਸ ਪ੍ਰੇਮ ਲੈ ਲਓ ਉਸ ਦੇ ਚਰਨ ਦਾ, ਜੋ ਚਰਨਾਂ ਤੋਂ ਵਿਛੜਿਆ ਰਿਹਾ ਮਿਲਾਈਆ। ਵੇਲਾ ਨਹੀਂ ਹੰਕਾਰ ਵਿੱਚ ਅੜਨ ਦਾ, ਮਨ ਮਤ ਬੁੱਧ ਚੱਲੇ ਨਾ ਕੋਈ ਚਤੁਰਾਈਆ। ਸਮਾਂ ਸੋਹਣਾ ਨਿਰਭੈ ਕੋਲੋਂ ਡਰਨ ਦਾ, ਭੈ ਝੂਠਾ ਦੇਣਾ ਚੁਕਾਈਆ। ਸੋਹਣਾ ਰੰਗ ਸੱਚ ਦੁਆਰੇ ਵੜਨ ਦਾ, ਕੁੰਡਾ ਲੈਣਾ ਖੁਲਾਈਆ। ਵੇਲਾ ਨਹੀਂ ਕੂੜੀ ਕਿਰਿਆ ਵਿੱਚ ਹੜਨ ਦਾ, ਬੇੜਾ ਲਓ ਤਰਾਈਆ। ਵਕਤ ਨਹੀਂ ਇੱਕ ਦੂਜੇ ਗੁਰਮੁਖ ਨੂੰ ਵੇਖ ਕੇ ਜਲਣ ਦਾ, ਪ੍ਰੇਮ ਪ੍ਰੀਤੀ ਲਓ ਬਣਾਈਆ। ਵਕਤ ਆ ਗਿਆ ਬੇੜਾ ਬੰਨਣ ਦਾ, ਤਿਨਕੇ ਇਕੱਠੇ ਲਓ ਕਰਾਈਆ। ਜਗਤ ਵਿਹਾਰ ਸਦਾ ਚੱਲਦਾ ਰਹਿੰਦਾ ਖਾਣ ਪੀਣ ਰਿੰਨਣ ਦਾ, ਆਤਮ ਪਰਮਾਤਮ ਜੋੜ ਨਾ ਕੋਈ ਜੁੜਾਈਆ। ਤੀਰ ਮਾਰੇ ਨਾ ਕੋਈ ਅੰਦਰ ਵਿੰਨਣ ਦਾ, ਸ਼ਬਦੀ ਰੂਪ ਨਾ ਕੋਈ ਵਿਖਾਈਆ। ਹੁਣ ਵੇਲਾ ਨਹੀਂ ਘੜੀਆਂ ਪਲ ਗਿਣਨ ਦਾ, ਗਿਣਤੀ ਪਿਛਲੀ ਦਿਓ ਭੁਲਾਈਆ। ਹੁਣ ਸਮਾਂ ਨਹੀਂ ਬੱਚੇ ਨੀਹਾਂ ਵਿੱਚ ਚਿਣਨ ਦਾ, ਬੱਚਿਆਂ ਨੂੰ ਆਪਣੀ ਗੋਦ ਉਠਾਈਆ। ਹੁਣ ਕੋਈ ਪੈਮਾਨਾ ਨਹੀਂ ਲੈ ਕੇ ਆਇਆ ਤੋਲਣ ਮਿਣਨ ਦਾ, ਹੁਣ ਕੋਈ ਪੈਮਾਨਾ ਨਹੀਂ ਲੈ ਕੇ ਆਇਆ ਤੋਲਣ ਮਿਣਨ ਦਾ, ਬੇਪਰਵਾਹੀ ਵਿੱਚ ਪਾਰ ਲੰਘਾਈਆ। ਵਕਤ ਨਹੀਂ ਦਰ ਛੱਡ ਕੇ ਦੂਰ ਦੁਰਾਡਿਆਂ ਹਿੱਲਣ ਦਾ, ਹਲਤ ਪਲਤ ਲੇਖੇ ਰਿਹਾ ਚੁਕਾਈਆ। ਵੇਲਾ ਨਹੀਂ ਹੁਣ ਜਾਣਦੇ ਕਲਯੁਗ ਕੂੜਾ ਚਿੱਕੜ ਡੂੰਘਾ ਜਿੱਲਣ ਦਾ, ਬਿਨ ਸਤਿਗੁਰ ਤੁਰੇ ਪਾਰ ਨਾ ਕੋਈ ਲੰਘਾਈਆ। ਵੇਲਾ ਆ ਗਿਆ ਤੁਹਾਡੇ ਫੁੱਲਣ ਦਾ, ਫੁਲਵਾੜੀ ਆਪਣੀ ਦਿਆਂ ਮਹਿਕਾਈਆ। ਝਗੜਾ ਛੱਡ ਦਿਓ ਕੂੜਿਆਂ ਵੈਲਣ ਦਾ, ਵਿਰਲਾਪ ਅੰਦਰੋਂ ਇੱਕੋ ਦਿਆਂ ਸਿਖਾਈਆ। ਝਗੜਾ ਮੁੱਕ ਜਾਏ ਮਾਇਆ ਮਮਤਾ ਵਿੱਚ ਟਹਿਲਣ ਦਾ, ਟਹਿਲੂਏ ਦਰਗਾਹ ਦੇ ਦਿਆਂ ਬਣਾਈਆ। ਨਜ਼ਾਰਾ ਤੱਕ ਲੋ ਆਪਣੇ ਨੈਣ ਨੈਣਨ ਦਾ, ਨੈਣ ਨੈਣਾਂ ਵਿੱਚ ਸਮਾਈਆ। ਅੱਖੀਂ ਵੇਖ ਕੇ ਕੋਈ ਲੋੜ ਨਹੀਂ ਰਸਨਾ ਬਚਨ ਕਹਿਣਨ ਦਾ, ਪਰਦੇ ਵਾਲੀ ਰਮਜ਼ ਨਾ ਕੋਈ ਵਿਖਾਈਆ।
ਸੁਹਾਵਣ ਸਮਾਂ ਸਤਿਗੁਰ ਸਰਨ ਚਰਨ ਬਹਿਨਣ ਦਾ, ਚਰਨ ਬਹਿ ਕੇ ਭਾਈ ਭੈਣ ਰੂਪ ਵਟਾਈਆ। ਹੁਣ ਰੋਣਾ ਨਹੀਂ ਪਾ ਕੇ ਵੈਣ ਵੈਨਣ ਦਾ, ਵਹਿੰਦੀ ਧਾਰੋਂ ਪਾਰ ਲੰਘਾਈਆ। ਇਹ ਕੋਈ ਕਹਾਣੀ ਨਹੀਂ ਤੋਤਾ ਮੈਨਣ ਦਾ, ਮਨ ਦੀ ਮਨਸਾ ਰਿਹਾ ਮਿਟਾਈਆ। ਇਹ ਕੋਈ ਲੇਖਾ ਨਹੀਂ ਗੀਤਾ ਰਮਾਇਣਣ ਦਾ, ਰਾਮਾਂ ਦਾ ਰਾਮ ਆਪਣਾ ਹੁਕਮ ਵਰਤਾਈਆ। ਵੇਖੋ ਖੇਲ ਨਰ ਨਰਾਇਣਨ ਦਾ, ਜੋ ਨਿਰਾਕਾਰ ਹੋ ਕੇ ਜੋਤ ਜਗਾਈਆ। ਤੁਸੀਂ ਰੂਪ ਸੱਚਮੁੱਚ ਉਹ ਆਇਨਣ ਦਾ, ਜਿਸ ਨੂੰ ਐਨਲ ਹੱਕ ਕਹਿ ਗਿਆ ਜਣਾਈਆ, ਜਿਸ ਨੂੰ ਐਨਲ ਹੱਕ ਹੱਕ ਗਿਆ ਜਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ। ਮਿਹਰ ਨਜ਼ਰ ਨਾਲ ਗੁਰਮੁਖ ਜਗਤ ਦੇ ਮਜ਼ਾਰਿਓ, ਤੁਹਾਨੂੰ ਮਾਲਕ ਰਿਹਾ ਬਣਾਈਆ। ਜਗਤ ਮਜ਼ਾਰੇ ਕਰਦੇ ਖੇਤੀ ਬਾੜੀ, ਹਲ ਰਾਹਕ ਰਹੇ ਚਲਾਈਆ। ਕਿਸੇ ਦੀ ਪੱਕ ਗਈ ਸੌਣੀ, ਕਿਸੇ ਦੀ ਹਾੜੀ, ਕਿਸੇ ਦੀ ਪੱਕੀ ਪਕਾਈ ਤਬਾਹ ਦੇਵੇ ਕਰਾਈਆ। ਕਿਸੇ ਦੀ ਚੰਗੀ, ਕਿਸੇ ਦੀ ਮਾੜੀ, ਕਿਸੇ ਨੂੰ ਭੁੱਖਾ, ਕਿਸੇ ਨੂੰ ਦਏ ਰਜਾਈਆ। ਕਿਸੇ ਦਾ ਭੱਤਾ ਢੋਵੇ ਪੁਰਖ, ਕਿਸੇ ਦਾ ਢੋਵੇ ਨਾਰੀ, ਦੋਵੇਂ ਰਾਹ ਚਲਾਈਆ। ਕਿਸੇ ਦੇ ਮੋਢੇ ਉੱਤੇ ਕਹੀ ਤੇ ਹੱਥ ਵਿੱਚ ਕੁਹਾੜੀ, ਕਿਸੇ ਦੀ ਕੰਡਿਆਂ ਕਰੀ ਵਾੜੀ, ਕਿਸੇ ਦਾ ਸੇਵਕ ਤੇ ਕਿਸੇ ਦੀ ਵਾਹੇ ਗਾੜੀ, ਕਿਸੇ ਦਾ ਕੁਤਰਾ ਕਰ ਕਰ ਰਿਹਾ ਪਾਈਆ। ਕਿਸੇ ਦੀ ਗੋਬਰ ਵਾਲੀ ਸੀਸ ਉੱਤੇ ਚੁੱਕੇ ਖਾਰੀ, ਕਿਸੇ ਦੇ ਖੇਤਾਂ ਵਿੱਚ ਢੋ ਢੋ ਖੁਸ਼ੀ ਮਨਾਈਆ। ਕਿਸੇ ਦਾ ਬਣ ਕੇ ਵਗਾਰੀ, ਕਿਸੇ ਦੀ ਚੁੱਕ ਕੇ ਤਗਾਰੀ, ਕਿਸੇ ਦੀ ਫੜ ਕੇ ਆਰੀ ਜੰਗਲ ਦਿੱਤੇ ਕਟਾਈਆ। ਕਿਸੇ ਦੀ ਮੋੜ ਕੇ ਕਿਆਰੀ, ਕਿਸੇ ਦੀ ਫੇਰ ਕੇ ਬਹਾਰੀ, ਰਸਤੇ ਸਾਫ਼ ਸੁਥਰੇ ਬਣਾਈਆ, ਰਸਤੇ ਸੁਥਰੇ ਸਾਫ਼ ਬਣਾਈਆ। ਕਿਸੇ ਦੇ ਪਿੱਛੇ ਤੇ ਕਿਸੇ ਦੇ ਅਗਾੜੀ, ਕਿਸੇ ਦੀ ਲਾਜ ਰਖਾਈ ਦਾੜ੍ਹੀ, ਕਿਸੇ ਨੂੰ ਦਿੱਤੀ ਮਾਣ ਵਡਿਆਈ ਆ। ਕਿਸੇ ਨੂੰ ਧਨ ਦੌਲਤ ਨਾਲ ਸ਼ਿੰਗਾਰੀ, ਕਿਸੇ ਨੂੰ ਸੁੰਦਰ ਦੇ ਅਟਾਰੀ, ਸੋਹਣਾ ਰੰਗ ਵਿਖਾਈ ਆ। ਕਿਸੇ ਦਾ ਮਜ਼ਦੂਰ ਬਣ ਕੇ ਫਿਰਿਆ ਘਰ ਬਾਰੀ, ਹੋਕਾ ਦਿੰਦਾ ਰਿਹਾ ਵਾਰੋ ਵਾਰੀ, ਕੂਕ ਕੂਕ ਸੁਣਾਈਆ। ਜਨ ਭਗਤੋ ਇਹੋ ਜਿਹੀ ਕਿਸੇ ਨਾਲ ਨਹੀਂ ਲਾਈ ਯਾਰੀ, ਜੁਗ ਚੌਂਕੜੀ ਗਏ ਪੰਧ ਮੁਕਾਈਆ। ਇੱਕ ਗੋਬਿੰਦ ਤੇ ਇੱਕ ਨਿਰੰਕਾਰੀ, ਇੱਕ ਸ਼ਬਦ ਤੇ ਜੋਤ ਉਜਿਆਰੀ। ਕਿਰਪਾ ਕਰਕੇ ਭਗਤਾਂ ਦੇਵੇ ਸੱਚਖੰਡ ਦੀ ਸਰਦਾਰੀ। ਬਿਨਾਂ ਭਗਤੀ ਤੋਂ ਕਰਦੀ ਤਿਆਰੀ, ਤ੍ਰੈਗੁਣ ਅਤੀਤਾ ਆਪਣੀ ਦਇਆ ਕਮਾਈਆ। ਤੁਹਾਡਾ ਦਰਸ਼ਨ ਕਰਕੇ ਆਪਣੀ ਰੱਖੇ ਖੁਮਾਰੀ, ਵਿਵਹਾਰ ਦਾ ਬਣਿਆ ਸੱਚ ਵਿਵਹਾਰੀ, ਬੇਸ਼ੁਮਾਰੀ ਆਪਣਾ ਰੰਗ ਵਿਖਾਈਆ। ਨਾਮ ਖਜ਼ਾਨਾ ਦੌਲਤ ਅਨਮੁੱਲੀ ਦੇ ਕੇ ਭਾਰੀ, ਹਾੜੀ ਸੌਣੀ ਦੀ ਲੋੜ ਨਾ ਰੱਖੀ ਰਾਈਆ। ਗੁਰਮੁਖੋ, ਤੁਹਾਡੀ ਖੇਤੀ ਸਕੇ ਨਾ ਕੋਇ ਉਜਾੜੀ, ਰਾਖਾ ਬਣਿਆ ਬੇਪਰਵਾਹੀਆ। ਧੁਰ ਦਾ ਬਣ ਕੇ ਮਾਲਕ ਕੰਤ ਪਧਾਰੀ, ਬਹੁ ਭਾਂਤ ਆਪਣਾ ਮੇਲ ਮਿਲਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੁਹਾਡੀ ਕਰਮਾਂ ਦੀ ਕਰਨੀ ਨਹੀਂ ਕਦੇ ਵਿਚਾਰੀ, ਨਰ ਨਾਰੀ ਆਪਣੇ ਹੁਕਮ ਨਾਲ ਪਾਰ ਲੰਘਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸਿਰ ਆਪਣਾ ਹੱਥ ਰਖਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।